ਅੱਜ ਆਪਾਂ ਬਣਾਵਾਂਗੇ ਚਿਕਨ ਮਸਾਲਾ ਦੀ ਰੈਸਿਪੀ, ਬਿਲਕੁਲ ਸਿੰਪਲ ਮਸਾਲਿਆਂ ਦੇ ਨਾਲ, ਜੋ ਕਿ ਆਪਣੇ ਘਰੇ ਬਿਲਕੁਲ ਪਏ ਹੁੰਦੇ ਹਨ। ਆਪਾਂ ਉਹਨਾਂ ਦੇ ਨਾਲ ਇਹ ਚਿਕਨ ਮਸਾਲਾ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਇਹ ਚਿਕਨ ਮਸਾਲਾ ਤਿਆਰ ਹੋਵੇਗਾ। ਤੇ ਚਲੋ ਜੀ, ਇਸੇ ਦੇ ਨਾਲ ਆਪਾਂ ਰੈਸਿਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਡੇਢ ਕਿਲੋ ਚਿਕਨ ਲੈ ਲਿਆ ਹੈ। ਚਿਕਨ ਦੇ ਪੀਸਾਂ ਦੇ ਵਿੱਚ ਮੈਂ ਵੱਡੇ ਵੱਡੇ ਕੱਟ ਲਾ ਰਹੇ ਹਨ, ਤਾਂ ਜੋ ਜਿਹੜੀ ਮੈਂ ਬਾਅਦ ਚ ਮੈਰੀਨੇਸ਼ਨ ਕਰੂੰਗੀ ਉਹ ਚੰਗੀ ਤਰ੍ਹਾਂ ਇਹਨਾਂ ਦੇ ਅੰਦਰ ਜਾਵੇ। ਮੈਰੀਨੇਸ਼ਨ ਲਈ ਮੈਂ ਇੱਥੇ ਇੱਕ ਕੜਛੀ ਜਿਹੜੀ ਆ ਹੰਗ ਕਰਡ ਲੈ ਰਹੀ ਹਾਂ। ਟੰਗਿਆ ਹੋਇਆ ਦਹੀਂ ਲੈਣਾ ਹੈ ਆਪਣਾ, ਜਿਹਦੇ ਵਿੱਚ ਕੋਈ ਵੀ ਪਾਣੀ ਨਾ ਹੋਵੇ। ਨੈਕਸਟ ਆਪਾਂ ਇਹਦੇ ਵਿੱਚ ਇੱਕ ਵੱਡਾ ਚਮਚ ਅਦਰਕ ਲਸਣ ਦਾ ਪੇਸਟ ਪਾਵਾਂਗੇ, ਅੱਧਾ ਚਮਚ ਹਲਦੀ, ਅੱਧਾ ਚਮਚ ਮਿਰਚ, ਇੱਕ ਚਮਚਾ ਭਰ ਕੇ ਲੂਣ ਦਾ, ਅੱਧਾ ਚਮਚ ਕਾਲਾ ਨੂਣ, ਇੱਕ ਚਮਚਾ ਧਨੀਆ ਦਾ ਪਾਊਡਰ, ਇੱਕ ਚਮਚਾ ਜੀਰੇ ਦਾ ਪਾਊਡਰ, ਨਿੰਬੂ ਦਾ ਰਸ ਪਾਵਾਂਗੇ ਇੱਕ ਚਮਚਾ ਤੇ ਦੋ ਚਮਚੇ ਵੱਡੇ ਭਰ ਕੇ ਆਪਾਂ ਇੱਥੇ ਤੇਲ ਦੇ ਪਾਵਾਂਗੇ। ਤੇ ਹੁਣ ਇਹ ਸਾਰੀ ਮੈਰੀਨੇਸ਼ਨ ਨੂੰ ਤੁਸੀਂ ਚੰਗੀ ਤਰ੍ਹਾਂ ਨਾਲ ਚਿਕਨ ਦੇ ਉੱਤੇ ਲਾ ਦੇਣਾ ਹੈ ਤੇ ਇਹਨੂੰ ਆਪਾਂ ਦੋ ਤੋਂ ਤਿੰਨ ਘੰਟੇ ਵਾਸਤੇ ਮੈਰੀਨੇਟ ਕਰਨ ਲਈ ਇੱਦਾਂ ਹੀ ਛੱਡ ਦਵਾਂਗੇ। ਜਦੋਂ ਤੱਕ ਚਿਕਨ ਆਪਣਾ ਮੈਰੀਨੇਟ ਹੁੰਦਾ ਹੈ, ਉਨੀ ਦੇਰ ਤੱਕ ਆਪਾਂ ਇਹਦਾ ਤੜਕਾ ਤਿਆਰ ਕਰ ਲੈਂਦੇ ਹਾਂ। ਤੜਕੇ ਲਈ ਮੈਂ ਇੱਥੇ ਕੁਝ ਖੜੇ ਮਸਾਲੇ ਲਏ ਹਨ, ਜਿਹਦੇ ਵਿੱਚ ਹਰੀ ਇਲਾਇਚੀ, ਵੱਡੀ ਇਲਾਇਚੀ, ਲੌਂਗ ਤੇ ਤੇਜ਼ ਪੱਤਾ ਜਿਹੜਾ ਉਹ ਲਿਆ ਹੈ। ਖੜੇ ਮਸਾਲਿਆਂ ਨੂੰ ਆਪਾਂ ਇੱਕ ਮਿੰਟ ਲਈ ਭੁੰਨਣਾ ਹੈ, ਜਦੋਂ ਤੱਕ ਕਿ ਮਸਾਲਿਆਂ ਵਿੱਚ ਇੱਕ ਬਹੁਤ ਸੋਹਣੀ ਖੁਸ਼ਬੂ ਨਾ ਆਉਣ ਲੱਗ ਜਾਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਕੜਛੀ ਤੇਲ ਪਾ ਦੇਵਾਂਗੇ। ਨਾਲ ਹੀ ਆਪਾਂ ਇੱਕ ਚਮਚ ਜੀਰਾ ਪਾ ਦੇਵਾਂਗੇ। ਜੀਰਾ ਜਦੋਂ ਤੜਕਣ ਲੱਗ ਜੇ, ਫਿਰ ਆਪਾਂ ਇੱਥੇ ਤਿੰਨ ਬਰੀਕ ਕੱਟੇ ਹੋਏ ਮੀਡੀਅਮ ਸਾਈਜ਼ ਦੇ ਜਿਹੜੇ ਪਿਆਜ਼ ਆ ਉਹ ਪਾ ਲਵਾਂਗੇ। ਪਿਆਜ਼ਾਂ ਨੂੰ ਹੁਣ ਆਪਾਂ ਭੂਰਾ ਹੋਣ ਤੱਕ ਭੁੰਨਣਾ ਹੈ। ਇਹਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਮਿੰਟ ਲੱਗ ਜਾਣਗੇ। ਜਦੋਂ ਪਿਆਜ਼ ਭੂਰੇ ਹੋ ਜਾਣ, ਫਿਰ ਆਪਾਂ ਇਹਦੇ ਵਿੱਚ ਇੱਕ ਵੱਡਾ ਚਮਚ ਬਰੀਕ ਕੱਟਿਆ ਹੋਇਆ ਲਸਣ ਪਾ ਦੇਵਾਂਗੇ ਤੇ ਛੋਟਾ ਚਮਚ ਇੱਕ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਪਾ ਕੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਆਪਾਂ ਅਦਰਕ ਤੇ ਲਸਣ ਜਿਹੜਾ ਪਿਆਜ਼ ਭੁੰਨਣ ਤੋਂ ਬਾਅਦ ਪਾਉਂਦੇ ਹਾਂ, ਤਾਂ ਇਹਨਾਂ ਦਾ ਜਿਹੜਾ ਫਲੇਵਰ ਆ ਉਹ ਬਹੁਤ ਜ਼ਿਆਦਾ ਉੱਭਰ ਕੇ ਆਉਂਦਾ ਹੈ। ਇਸੇ ਲਈ ਆਪਾਂ ਹਮੇਸ਼ਾ ਅਦਰਕ ਤੇ ਲਸਣ ਚਿਕਨ ਮਸਾਲਾ ਦੇ ਵਿੱਚ ਪਿਆਜ਼ ਨੂੰ ਭੁੰਨਣ ਤੋਂ ਬਾਅਦ ਹੀ ਪਾਈਦਾ ਹੈ। ਹੁਣ ਆਪਾਂ ਇੱਥੇ ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚ ਮਿਰਚ ਦਾ ਪਾਊਡਰ, ਅੱਧਾ ਚਮਚ ਨਮਕ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਤੇ ਲਾਸਟ ਵਿੱਚ ਇੱਕ ਵੱਡਾ ਚਮਚ ਭਰ ਕੇ ਆਪਾਂ ਇੱਥੇ ਭੁੰਨਿਆ ਹੋਇਆ ਵੇਸਣ ਪਾਵਾਂਗੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਉਸ ਤੋਂ ਬਾਅਦ ਆਪਾਂ ਇੱਥੇ ਡੇਢ ਬਰੀਕ ਕੱਟਿਆ ਹੋਇਆ ਟਮਾਟਰ ਜਿਹੜਾ ਤੜਕੇ ਦੇ ਵਿੱਚ ਪਾ ਦੇਵਾਂਗੇ। ਤੜਕੇ ਨੂੰ ਹੁਣ ਟਮਾਟਰ ਦੇ ਨਾਲ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਚਿਕਨ ਮਸਾਲੇ ਦੀ ਸਾਰੀ ਦੀ ਸਾਰੀ ਜਾਨ ਹੀ ਹੁਣ ਇਸ ਤੜਕੇ ਦੇ ਵਿੱਚ ਆ। ਤੁਸੀਂ ਤੜਕੇ ਨੂੰ ਓਨੀ ਦੇਰ ਤੱਕ ਭੁੰਨਣਾ ਹੈ ਜਦੋਂ ਤੱਕ ਤੜਕਾ ਇਸ ਤਰੀਕੇ ਨਾਲ, ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੇਲ ਨਾ ਛੱਡਣ ਲੱਗ ਜਾਵੇ। ਜਦੋਂ ਤੜਕਾ ਆਪਣਾ ਤੇਲ ਛੱਡ ਗਿਆ ਇਸ ਤਰੀਕੇ ਨਾਲ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਮੈਰੀਨੇਟ ਕਰਕੇ ਚਿਕਨ ਰੱਖਿਆ ਸੀ ਦੋ ਤੋਂ ਤਿੰਨ ਘੰਟਿਆਂ ਲਈ, ਉਹ ਪਾ ਦੇਵਾਂਗੇ। ਹੁਣ ਆਪਾਂ ਚਿਕਨ ਨੂੰ ਇਸ ਤੜਕੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਫਿਰ ਆਪਾਂ ਚਿਕਨ ਨੂੰ ਅਗਲੇ ਪੰਦਰਾਂ ਤੋਂ ਵੀਹ ਮਿੰਟ ਤੱਕ ਭੁੰਨਣਾ ਹੈ। ਤੁਸੀਂ ਇਹਨੂੰ ਢੱਕ ਕੇ ਪਕਾ ਸਕਦੇ ਹੋ ਨਾ। ਫਿਰ ਆਪਾਂ ਐਂਡ ਦੇ ਵਿੱਚ ਇੱਥੇ ਪਾਵਾਂਗੇ ਹਰੀਆਂ ਜਿਹੀਆਂ ਮਿਰਚਾਂ, ਇੱਕ ਚਮਚ ਧਨੀਆ ਦਾ ਪਾਊਡਰ, ਇੱਕ ਚਮਚ ਜੀਰੇ ਦਾ ਪਾਊਡਰ। ਮਿਕਸ ਕਰ ਦਿਓ ਦੁਬਾਰਾ, ਢੱਕ ਕੇ ਫਿਰ ਪਕਾਓ ਚਿਕਨ ਨੂੰ ਦਸ ਮਿੰਟ ਤੱਕ। ਚਿਕਨ ਮਸਾਲੇ ਨੂੰ ਤੁਸੀਂ ਜਿੰਨਾ ਪਕਾਓਗੇ ਉਨਾ ਜ਼ਿਆਦਾ ਇਹ ਵਧੀਆ ਸਵਾਦ ਬਣੂਗਾ। ਐਂਡ ਦੇ ਵਿੱਚ ਆਪਾਂ ਉੱਤੋਂ ਇਹਨੂੰ ਧਨੀਏ ਦੇ ਨਾਲ ਗਾਰਨਿਸ਼ ਕਰ ਦੇਣਾ ਹੈ ਤੇ ਦੇਖੋ ਜੀ ਕਿੰਨਾ ਲਾਜਵਾਬ ਤੁਹਾਡਾ ਚਿਕਨ ਜਿਹੜਾ ਉਹ ਬਣ ਕੇ ਤਿਆਰ ਹੋਇਆ। ਰੰਗ ਦੇ ਪੱਖੋਂ ਵੀ, ਗ੍ਰੇਵੀ ਦੇ ਪੱਖੋਂ ਵੀ, ਹਰ ਪੱਖੋਂ ਇਹਨੂੰ ਦੇਖੋ, ਬਿਲਕੁਲ ਢਾਬੇ ਦੇ ਸਟਾਈਲ ਦਾ ਇਹ ਚਿਕਨ ਮਸਾਲਾ ਬਣ ਕੇ ਤਿਆਰ ਹੋਇਆ ਹੈ। ਇਸ ਰੈਸਿਪੀ ਨੂੰ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ ਜੀ, ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਧੰਨਵਾਦ ਜੀ।